ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾ ਸ਼ੀਤ ਭਗਤ ਸਿੰਘ ਲਗਨ ਆ ਸਵੱਧਕ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਲਿਵਿੰਗ ਵਾਰ্ল্ড ਚਰਚ ਗਰਸ਼ਾ ਕੋ ਰੋਡ ਨਵਾਂ ਸ਼ਹਿਰ ਵਿਖੇ 25 ਦਸੰਬਰ ਨੂੰ ਮਨਾਏ ਜਾਣ ਵਾਲੇ 크리스마ਸ ਤਿਹਾੜੀ ਦੀਆਂ ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ। ਇਹ ਜਾਣਕਾਰੀ ਪਾਸਟਰ ਸੈਮੂਅਲ ਮਸੀਹ ਜੀ ਹੋਰਾ ਵੱਲੋਂ ਸਾਂਝੀ ਕੀਤੀ ਗਈ ਅੱਤਰਕਾਰ ਹਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ ਮੇਰੇ ਪਾਸ ਸੈਮੂਅਲ ਮਸੀਹ ਲਿਵਿੰਗਵੁੱਡ ਚਰਚ ਗਰਸ਼ੰਕਰ ਰੋਡ ਨਵਾਂ ਸ਼ਹਿਰ ਤੋਂ ਹਨ ਮੈਂ ਸਾਰੇ ਸੱਜਣਾਂ ਨੂੰ ਖੁਸ਼ਖਬਰੀ ਦੱਸਣਾ ਚਾਹੁੰਦਾ ਹਾਂ ਕਿ 25 ਤਰੀਕ ਨੂੰ 2 डिसेंबर ਨੂੰ ਇਸ ਵਿੱਚ ਦਾ ਦਿਵਾਰ ਮਨਾਇਆ ਜਾ ਰਿਹਾ ਹੈ 11 ਵਜੇ ਜਿਹਦੇ ਵਿੱਚ ਸਤਿ ਸ਼੍ਰੀ ਅਰਦਾਨਾ ਦਾ ਪ੍ਰੋਗਰਾਮ ਹੋਵੇਗਾ ਬੱਚਿਆਂ ਦੱਸ ਕੇ ਕੰਗੜਾ ਤੇ ਪਰਮੇਸ਼ਰ ਦੇ ਵਚਨ ਪੰਡਿਆ ਜਾਵੇਗਾ ਪਰਮੇਸ਼ਰ ਦਾ ਵਚਨ ਜੋ ਸੱਚੀ ਸ਼ਾਂਤੀ ਅਨੰਦ ਦਿੰਦਾ ਹੈ ਪਰਮੇਸ਼ਰ ਦੇ ਨਾਲ ਇਨਸਾਨ ਦਾ ਮੇਲ ਕਰਦਾ ਹੈ ਮਿਸ਼ਨ ਨੇ ਆਪਣੇ ਪੁੱਤਰ ਮੁਕਤੀ ਦਾ ਤੈਅ ਸੁਨ ਇਸ ਜਗਤ ਇਕੱਲਿਆ ਇਕ ਇਨਸਾਨ ਦਾ ਮੇਲ ਉਹ ਦਿਨ ਆਲ ਹੋ ਜਾਏ ਪਰ ਇਨਸਾਨ ਦੀ ਜ਼ਿੰਦਗੀ ਬਦਲ ਜਾਵੇ। ਮੇਰੇ ਜੀਜ਼ੋ ਪਰਮੇਸ਼ਰ ਦੀ ਸ਼ਾਂਤੀ, ਉਦਾਨੰਦ ਦੀ ਕਿਰਪਾ ਕਾਉਣ ਦੇ ਲਈ ਆਓ ਪਰਮੇਸ਼ਰ ਦਾ ਬਚਨ ਸੁਣੀਏ। ਮੇਸ਼ਰ ਦੀ ਆराधना ਬੰਦਗੀ ਕਰੀਏ ਉਹਨੂੰ ਜਾਣੀਏ। ਕਿਉਂਕਿ ਤੁਹਾਨੂੰ ਸਾਰੇ ਨੂੰ ਆਸ਼ੀਰਵਾਦ ਅੱਜ ਅਦਰ ਸੋਸ਼ਲ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ ਵੱਲੋਂ ਸਕੂਲ ਆਫ ਹੈਮਨਸ ਬੰਗਾ ਵਿਖੇ ਫਿਲਮ ਦਿਖਾਈ ਗਈ ਚਾਰ ਸਾਬ ਜਦੇ ਇਸ ਫਿਲਮ ਦਿਖਾਉਣ ਦਾ ਕੀ ਮਕਸਦ ਹੈ ਇੱਕੋ ਇੱਕ ਮਕਸਦ ਇਹ ਹੈਗਾ ਵੀ ਜਿਸ ਤਰ੍ਹਾਂ ਬੱਚਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੇ ਉਹ ਆਪਣੇ ਮਾਪੇ ਦਾ ਕਹਿਣਾ ਮੰਨਿਆ ਅਸੀਂ ਵੀ ਚਾਹੁੰਦੇ ਹਾਂ ਵੀ ਅੱਜ ਕੱਲ ਬੱਚੇ ਜਿਹੜੇ ਆਪਣੇ ਮਾਪੇ ਦਾ ਕਹਿਣਾ ਮੰਨਣ ਤੇ ਜਿਸ ਤਰ੍ਹਾਂ ਉਹਨਾਂ ਨੇ ਉਹਨਾਂ ਦੇ ਹਰ ਹੁਕਮ ਤੇ ਫੁੱਲ ਚੜਾਏ ਹੈਗੇ ਇਸ ਤਰ੍ਹਾਂ ਵੀ ਹੁਣ ਵੀ ਬੱਚਿਆਂ ਨੂੰ ਚਾਹੀਦਾ ਹੈਗਾ ਵੀ ਉਹਨਾਂ ਦੇ ਮਾ ਲੋ ਸਿੱਖਿਆ ਲੈ ਕੇ ਉਹਨਾਂ ਗੁਰੂ ਗੁਰੂਆਂ ਤੋਂ ਸਿੱਖਿਆ ਲੈ ਕੇ ਬੱਚੇ ਮਾ ਲੋ ਆਪਣੇ ਫੁੱਲ ਚੜਾਉਣ ਮਾਪੇ ਦੇ ਕਹਿਣੇ ਤੇ ਤੇ ਜੇ ਇਸ ਤਰ੍ਹਾਂ ਬੱਚਾ ਅਮਲ ਕਰਨ ਤਾਂ ਕਿ ਮਨ ਲੋ ਨਸ਼ਿਆਂ ਤੋਂ ਵੀ ਬਚ ਸਕਦੇ ਹੈਗੇ ਆ ਤੇ ਹੋਰ ਮਾੜੀਆਂ ਕ੍ਰਿਤਿਆ ਤੋਂ ਵੀ ਬਚ ਸਕਦੇ ਹੈਗੇ ਆ ਠੀਕ ਹੈ ਜੀ ਤੇ ਇਕ ਨੰਬਰ 2 ਇਸ ਤਰ੍ਹਾਂ ਹੈਗੇ ਵੀ ਬੱਚਿਆਂ ਨੂੰ ਦਿਖਾ ਲੰਦਾ ਕੀ ਮਕਸਦ ਹੈਗਾ ਮੇਨ ਮਕਸਦ ਸਾਡਾ ਇਹੀ ਸੀਗਾ ਵੀ ਬੱਚੇ ਜੇ ਮਨ ਲੋ ਮਾਪੇ ਦਾ ਕਹਿਣਾ ਮੰਨਣ ਮਾਪੇ ਦੇ ਆਗਿਆਕਾਰੀ ਬਣੇ ਇਹ ਤੋਂ ਇਲਾਵਾ ਤੁਸੀਂ ਹੋਰ ਵੀ ਕਿਤੇ ਫਿਲਮ ਦਿਖਾ ਰਹੇ ਹੋ ਹਾਂ ਹੋਰ ਵੀ ਸਾਡੀ ਕੋਸ਼ਿਸ਼ ਹੈ ਜੀ ਬਾਕੀ ਸਕੂਲਾਂ ਵਿੱਚ ਵੀ ਫਿਲਮ ਦਿਖਾ ਲਾਂਗੇ ਜੀ ਅੱਜ ਅਦਾ ਸੋਸ਼ਲ ਵੈਲਿਊ ਸੋਸਾਇਟੀ ਪੰਜਾਬ ਵੱਲੋਂ ਸਕੂਲ ਆਫ ਅਵੇਨਸ ਬੰਗਾ ਵਿੱਚ ਚਾਰ ਚਾਰ ਸਾਹਿਬ ਜਦ ਦੇ ਫਿਲਮ ਦਾ ਫਿਲਮਾਂਕਣ ਕੀਤਾ ਗਿਆ ਇਹਦਾ ਮੁੱਖ ਮੰਤਵ ਸਮਾਜ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜਨਾ ਉਹਨਾਂ ਦੀਆਂ ਕੁਰਬਾਨੀਆਂ ਉਹਨਾਂ ਦੇ ਬੱਚਿਆਂ ਦੇ ਜੋ ਸਰਵੰਸਦਾਨ ਕੀਤਾ ਉਹਨਾਂ ਨੇ ਉਹ ਉਹਨਾਂ ਦੇ ਬਾਰੇ ਸਮਾਜ ਨੂੰ ਅਵੇਅਰ ਕਰਨਾ ਕਿਉਂਕਿ ਪਿਛਲੇ ਸਮਿਆਂ ਤੋਂ ਦੇਖ ਰਹੇ ਹਾਂ ਸਮਾਜ ਸਾਡਾ ਬਹੁਤ ਹੀ ਅਬਾਗੌਨ ਦੇ ਵਿੱਚ ਫਸਿਆ ਹੋਣ ਕਰਕੇ ਇਹਨਾਂ ਤੋਂ ਮੰਨ ਲਓ ਬੇਮੁਖ ਹੋ ਰਿਹਾ ਹੈ ਇਸ ਨੂੰ ਜਾਗਰਤ ਕਰਨ ਲਈ ਸਾਡੀ ਸੰਸਥਾ ਵੱਲੋਂ ਇਹ ਭਰਾਲਾ ਕੀਤਾ ਗਿਆ ਅਗਣ ਵਾਲੇ ਸਮਿਆਂ ਵਿੱਚ ਵੀ ਹੋਰ ਸਕੂਲਾਂ ਵਿੱਚ ਵੀ ਸਾਡੀ ਸੰਸਥਾ ਵੱਲੋਂ ਫਿਲਮ ਦਿਖਾਈ ਜਾਵੇਗੀ ਅਤੇ ਬੱਚਿਆਂ ਨੂੰ ਵੇਅਰ ਕਰਾਇਆ ਕੀਤਾ ਜਾਵੇਗਾ ਸਾਡੀ ਸੰਸਥਾ ਵੱਲੋਂ ਇਸੇ ਸਕੂਲ ਦੇ ਵਿੱਚ ਕੁਇਜ਼ ਕੰਮਲ ਮੁਕਾਬਲਾ ਕਰਾਇਆ ਜਾਵੇਗਾ ਜਿਸ ਵਿੱਚ ਬੱਚਿਆਂ ਨੂੰ ਗੁਰੂ ਸਾਹਿਬਾਨ ਅਤੇ ਸਭ ਜਾਤਿਆਂ ਦੇ ਸਬ ਦੇ ਅਕੋਰਡਿੰਗ ਪ੍ਰਸ਼ਨੋਤਰੀ ਦਾ ਮੁਕਾਬਲਾ ਕਰਾਇਆ ਜਾਵੇਗਾ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਸਾਡਾ ਮੁੱਖ ਮਤਵ ਬੱਚਿਆਂ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜਨਾ ਤੇ ਉਹਨਾਂ ਦੀਆਂ ਕੁਰਬਾਨੀਆਂ ਬਾਰੇ ਜਾਗਰਤ ਕਰਨਾ ਤੇ ਵੀ ਕੋ ਭਾਜੀ ਬਹਾਦਰ ਚੰਦ अरोड़ा ਜ਼ਿਲ੍ਹਾ ਪ੍ਰਧਾਨ ਅਦਸ਼ ਵੈਲਫેર ਸੁਸਾਇਟੀ ਨਮਾਸ਼ਰ ਮੈਂ ਅੱਜ ਇਸ ਗਵਰਨਮੈਂਟ ਸਕੂਲ ਦੇ ਵਿੱਚ ਜੋ ਸ਼ਹੀਦਾਂ ਦੇ ਬਾਰੇ ਵਿੱਚ ਬੱਚਿਆਂ ਨੂੰ ਜਾਣਕਾਰੀ ਦਿੱਤੀ ਗਈ ਆ ਔਰ ਮੈਂ ਨਾ ਸਕੂਲਾਂ ਦਾ ਵੀ ਬਾਲਿਆਂ ਦਾ ਜਿਨ੍ਹਾਂ ਨੇ ਸਾਨੂੰ ਇਹ ਟਾਈਮ ਦਿੱਤਾ ਔਰ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆਂ ਇਹਦਾ ਜਿਹੜਾ ਸਮਾਂ ਹੈ ਸਾਡੇ ਬੱਚੇ ਜਿਹੜੇ ਆ ਨਸ਼ੇ ਤੋਂ ਦੂਰ ਰਹਿਣ ਔਰ ਮੈਂ ਇੱਕ ਹੋਰ ਬਾਤ ਕਰਨਾ ਚਾਹੁੰਦਾ ਜੋ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੁਰਬਾਨੀਆਂ ਨੇ ਉਹ ਕਦੀ ਭੁਲਾਈਆਂ ਨਹੀਂ ਜਾ ਸਕਦੇ ਹੈਗਾ ਪਿਤਾ ਵਾਰਿਆ ਤੇ 4000 ਵਾਰੇ ਉਹ ਹਿੰਦ ਤੇਰੀ ਸ਼ਾਨ ਬਦਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੋਈ ਜਾਤ ਪਾਤ ਨੂੰ ਨਹੀਂ ਦੇਖਿਆਗਾ ਕਿਸੇ ਨੇ ਦੇਖਿਆ ਉਹਨੇ ਆਪਣੇ ਧਰਮ ਦੀ ਔਰ ਆਪਣੇ ਹਿੰਦੂਆਂ ਦੀ ਔਰ ਆਪਣੇ ਸਾਰੇ ਧਰਮ ਦੀ ਉਹਨਾਂ ਨੇ ਲਾਜ ਰੱਖੀਆ ਔਰ ਆਪਣੇ ਵਾਰਿਆ ਹਿੰਦ ਤੂੰ ਹਿੰਦ ਤੇਰੀ ਸ਼ਾਨ ਬਦਲੇ ਪੇਤਾ ਵਾਰਿਆ ਤੇ ਲਾਲ ਚਾਰੇ ਵਾਰੇ ਉਹ ਹਿੰਦ ਤੇਰੀ ਸ਼ਾਨ ਬਦਲੇ ਮੈਂ ਵੈਲਫੇਅਰ ਸੁਸਾਇਟੀ ਦੇ ਪੰਜਾਬ ਦੇ ਪ੍ਰਧਾਨ ਸ੍ਰੀਸ਼ ਜੀ ਦਾ ਔਰ ਸਾਡੇ ਜਿਹੜੇ ਜਨਰਲ ਸੈਕਟਰੀ ਆ ਇਸ ਸੁਸਾਇਟੀ ਦੀ ਜਾਨ ਆ ਡਾਕਟਰ ਹਰੀ ਜੀ ਦਾ ਵੀ ਬਹੁਤ ਧੰਨਵਾਦੀਆਂ ਜਿਹੜੇ ਕਿ ਸਾਨੂੰ ਸਮੇਂ-ਸਮੇਂ 'ਤੇ ਸਾਨੂੰ ਇੱਥੇ ਬੁਲਾਉਂਦੇ ਆ ਔਰ ਪ੍ਰੋਗਰਾਮਾਂ ਵਿੱਚ ਸਾਨੂੰ ਵੀ ਇਹ ਜਾਣਕਾਰੀ ਆਂਦੀ ਆ ਔਰ ਮੈਂ ਇਹਨਾਂ ਬੱਚਿਆਂ ਦਾ ਵੀ ਆ ਵੀ ਆਪਣੇ ਮਾਤਾ-ਪਿਤਾ ਦੀ ਸੇਵਾ ਕਰੋ ਬਜ਼ੁਰਗਾਂ ਦੀ ਇੱਜ਼ਤ ਕਰੋ ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਕੁਰਬਾਨੀਆਂ ਕੀਤੀਆਂ ਉਹ ਕਦੀ ਜ਼ਿੰਦਗੀ 'ਚ ਭੁਲਾਈਆਂ ਨਹੀਂ ਜਾ ਸਕਦੀਆਂ ਔਰ ਮੈਂ ਆਪਣੇ ਨੌਜਵਾਨਾਂ ਨੂੰ ਔਰ ਆਪਣੇ ਬੱਚਿਆਂ ਨੂੰ ਇਹ ਹੀ ਦੇਸ ਜਿੱਨਾ ਉਹਨਾਂ ਦੀਆਂ ਕੁਰਬਾਨੀਆਂ ਤੇ ਇਹ ਪੂਰਾ ਉਤਰੋ ਔਰ ਆਪਣੇ ਦੇਸ਼ ਦੀ ਆਪਣੇ ਸਮਾਜ ਦੀ ਸੇਵਾ ਕਰਦੀ ਕਾ ਖਾਲਸਾ ਵਈ ਗੁਰੂ ਜੀ ਕੀ ਫਤਿਹ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਪੂਰੇ ਹਿੰਦ ਵਾਸਤੇ ਬਹੁਤ ਵੱਡੀ ਹੈ ਉਹਨਾਂ ਦਾ ਇਹ ਸ਼ਬਦ ਅਸੀਂ ਨਹੀਂ ਭੁੱਲ ਸਕਦੇ ਉਹਨਾਂ ਨੇ ਕਿਹਾ ਚਾਰ ਮੁਏ ਤੋਂ ਕੀ ਹੁਆ ਜੀਵਤ ਕਈ ਹਜ਼ਾਰ ਪੂਰੇ ਹਿੰਦੁਸਤਾਨ ਨੂੰ ਉਹਨਾਂ ਦੀ ਕੁਰਬਾਨੀ ਕਰਕੇ ਹਿੰਦੁਸਤਾਨ ਸਲਾਮਤ ਹੈ ਸਨਾਤਨ ਧਰਮ ਸਲਾਮਤ ਹੈ ਸਾਰੇ ਧਰਮ ਇਹਨਾਂ ਦੀ ਕੁਰਬਾਨੀ ਕਰਕੇ ਸਲਾਮਤ ਹੈ ਅੱਜ ਸਰ ਜੀ ਆਪਣੇ ਸਕੂਲ ਦੇ ਵਿੱਚ ਜਿਹੜਾ ਅੱਜ ਚਾਰ ਸੈਭਜਾਦਿਆਂ ਦੀ ਫਿਲਮ ਦਿਖਾਈ ਗਈ ਹੈ। ਕਹੀ ਹੈ ਉਹਦੇ ਸੰਬੰਧ ਵਿੱਚ ਆਪ ਜੀ ਦਾ ਅੱਜ ਸਕੂਲ ਆਫ ਫੈਮਿਨਿਅਸ ਬੰਗਾ ਦੇ ਵਿੱਚ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਪੰਜਾਬ ਰਜਿਸਟਰਡ ਵੱਲੋਂ ਬੱਚਿਆਂ ਨੂੰ ਧਰਮ ਦੇ ਨਾਲ ਜੋੜਨ ਦੇ ਲਈ ਚਾਰ ਸੈਭਜਾਦਿਆਂ ਦੇ ਸ਼ਹੀਦੀ ਗੁਰਮ ਦੇ ਸੰਬੰਧ ਦੇ ਵਿੱਚ ਜਿਹੜੀ ਵੀਡੀਓ ਦਿਖਾਈ ਗਈ ਹੈ। ਉਹਦੇ ਨਾਲ ਬੱਚਿਆਂ ਨੂੰ ਇੱਕ ਤਾਂ ਸਿੱਖ ਇਤਿਹਾਸ ਦੇ ਬਾਰੇ ਜਿਹੜੀ ਆ ਉਹ ਨੌਲੇਜ ਮਿਲਦੀ ਆ ਤੇ ਬੱਚਿਆਂ ਨੂੰ ਰਿਐਲਿਟੀ ਦਾ ਪਤਾ ਲੱਗਦਾ ਪਰ ਕਿਤਾਬਾਂ ਦੇ ਵਿੱਚ ਤਾਂ ਜ਼ਰੂਰ ਪੜ੍ਹਦੇ ਆ ਪਰ ਜਦੋਂ ਪਿਕਚਰਾਈਜ਼ ਕੋਈ ਵੀ ਚੀਜ਼ ਦੇਖਦੇ ਆ ਤੇ ਉਹਦੇ ਨਾਲ ਬੱਚਿਆਂ ਨੂੰ ਜ਼ਿਆਦਾ ਸਮਝ ਲੱਗਦੀ ਆ ਤੇ ਹੁਣ ਵੀ ਜਿਹੜਾ ਪਿਕਚਰ ਦੇ ਜਿਹੜੀ ਚਾਰ ਸੱਜਣਾਂ ਦੇ ਸੰਬੰਧ ਵਿੱਚ ਦੇਖੀ ਆ ਬੱਚਿਆਂ ਨੂੰ ਮੈਨੂੰ ਪੂਰਨ ਯਕੀਨ ਹੈ ਕਿ ਉਹਨਾਂ ਨੂੰ ਸਿੱਖ ਇਤਿਹਾਸ ਦੇ ਵਿੱਚ ਜੋ ਇਦਾਂ ਜਿੱਦਾਂ ਸੱਜਣਾਂ ਦੇ ਵੱਲੋਂ ਉਹਨਾਂ ਦਾ ਜੀਵਨ ਦੇਖੇ ਚ ਉਹਨਾਂ ਨੇ ਸ਼ਹੀਦیاں ਪਾਈਆਂ ਜਾਂ ਕਿਹੜੇ ਕਿਹੜੇ ਕਸਟ ਜਿਹੜੇ ਹੈਗੇ ਆ ਉਹਨਾਂ ਨੇ ਛੱਲੇ ਆ ਉਹਦੇ ਸੰਬੰਧ ਦੇ ਵਿੱਚ ਬੱਚਿਆਂ ਨੂੰ ਕਾਫੀ ਜ਼ਿਆਦਾ ਗਿਆਨ ਹੋਇਆ ਤੋ ਮੈਂ ਮੇਰੀ ਆਪਣੀ ਵੀ ਸੋਚ ਸੀ ਕਿ ਬੱਚਿਆਂ ਨੂੰ ਇਸ ਤਰ੍ਹਾਂ ਦੀ ਕੋਈ ਧਾਰਮਿਕ ਫਿਲਮ ਜਿਹੜੀ ਹੈਗੀ ਆ ਉਹ ਦਿਖਾਈ ਜਾਵੇ ਸਭਜਾਤਿਆਂ ਦੇ ਸੰਬੰਧ ਦੇ ਵਿੱਚ ਤੇ ਜਾਂ ਕੋਈ ਕਥਾਵਾਚਕ ਮੈਂ ਸੋਚਦਾ ਸੀ ਕਿ ਬੁਲਾ ਕੇ ਉਹ ਕਥਾ ਕਰਵਾਈ ਜਾਵੇ ਲੇਕਿਨ ਚਲੋ ਬਹੁਤ ਵਧੀਆ ਪ੍ਰਾਲਾ ਹੈ ਇਸ ਸੋਸਾਇਟੀ ਦਾ ਵੀ ਕਿ ਇਹਨਾਂ ਨੇ ਇਸ ਮੌਕੇ ਤੇ ਜਿਹੜੀ ਆ ਉਹ ਧਾਰਮਿਕ ਫਿਲਮ ਜਿਹੜੀ ਬੱਚਿਆਂ ਨੂੰ ਦਿਖਾਉਣਾ ਵਧੀਆ ਪਰ ਅਲਾ ਕੀਤਾ। ਤੋਂ ਮੈਂ 6ਵੀਂ ਤੋਂ 10ਵੀਂ ਤੱਕ ਦੇ ਬੱਚਿਆਂ ਨੂੰ ਅਸੀਂ ਪਹਿਲਾਂ ਦਿਖਾ ਦਿੱਤੀ ਆ ਵੀ ਇਸੇ ਤਰ੍ਹਾਂ 11ਵੀਂ 12ਵੀਂ ਵਾਲੇ ਬੱਚੇ ਜਿਹੜੇ ਆ ਉਹਨਾਂ ਨੂੰ ਵੀ ਦਿਖਾਵਾਂਗੇ ਤਾਂ ਕਿ ਉਹਨਾਂ ਦਾ ਵੀ ਜਿਹੜਾ ਹੈਗਾ ਸਿੱਖ ਇਤਿਹਾਸ ਦੇ ਜਿਹੜਾ ਪੜਿਆ ਉਹਨਾਂ ਨੇ ਤੇ ਉਹਨੂੰ ਵੀ ਦੇਖਣ ਦੇ ਵਿੱਚ ਰੋਚੀ ਜਿਹੜੀ ਹੈਗੀ ਆ ਉਹ ਜ਼ਿਆਦਾ ਪੈਦਾ ਹੋਵੇ। ਤੋਂ ਇਸੇ ਤਰ੍ਹਾਂ ਕਰਨ ਦੇ ਨਾਲ ਜਿਹੜਾ ਬੱਚੇ ਆ ਉਹ ਸਿੱਖ ਇਤਿਹਾਸ ਦੇ ਨਾਲ ਜੁੜਦੇ ਆ। ਤੋ ਮੈਂ ਸਮਝਾਂਗਾ ਕਿ ਇਹਨਾਂ ਦਾ ਬਹੁਤ ਵਧੀਆ ਪ੍ਰੋਗਰਾਮ ਆ ਜਿਹੜਾ ਇਹਨਾਂ ਨੇ ਸਕੂਲ ਦੇ ਲਈ ਬੱਚਿਆਂ ਨੂੰ ਦਿਖਾਈਆਂ ਫਿਲਮ ਤੋ ਮੈਂ ਸੋਸਾਇਟੀ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਹਾਂ